Chief Minister of Punjab?
The Chief Minister of Punjab is Bhagwant Mann.
ਇਸ ਤਰ੍ਹਾਂ ਸਰ ਇਹ ਹੋਰ ਵੀ ਆਨਸਰ ਕਰਦਾ ਆ। ਜਿਵੇਂ ਹੁਣ ਕਈ ਵਾਰ ਆਪਾਂ ਬੈਠੇ ਹੁੰਦੇ ਹੈਗੇ, ਜਿਵੇਂ ਆਪਾਂ ਅਲੈਕਸਾ ਹੁੰਦੀ ਆ ਆਪਣੇ ਘਰੇ, ਉਹਨੂੰ ਆਰਡਰ ਦਿੰਦੇ ਹਾਂ ਲਾਈਕ ਸਿੰਗ ਅ Song। ਤਾਂ ਮੈਂ ਹੁਣ ਇਹਨੂੰ ਜੇ ਆਰਡਰ ਦਊਂਗੀ like sing a song, Jarvis, sing a song.
Yes. La la la. Punjabi Ajai Oi.
ਇਸ ਤਰ੍ਹਾਂ ਸਰ ਇਹ ਗਾਣਾ ਵੀ ਗਾ ਸਕਦਾ। ਹੁਣ ਮੈਂ ਇਹਨੂੰ ਏ ਆਈ ਨਾਲ ਨਹੀਂ ਜੋੜਿਆ ਨਹੀਂ, ਜਿਹੜਾ ਗਾਣਾ ਆਪਾਂ ਕਮਾਂਡ ਕਰਦੇ ਉਹ Song ਵੀ ਗਾ ਸਕਦਾ ਸੀਗਾ। ਇਹਦੀ ਅਗਲੀ ਆਪਾਂ ਜੇ ਆਪਾਂ ਇਹਨੂੰ ਮਤਲਬ ਹੋਰ ਕੋਈ ਜੀ ਕੇ ਕੁਐਸਚਨ ਪੁੱਛਣਾ ਹੋਵੇ, like
Prime.
who is Prime Minister of India?
Who is the?
Yes.
Who is the Prime Minister of India?
The Prime Minister of India is Narendra Modi.
ਹੁਣ ਜਿਵੇਂ ਮੈਂ ਇਹਨੂੰ ਪੁੱਛਿਆ ਵੀ who is, ਹੁਣ ਜੇ ਮੈਂ ਅੱਗੇ ਇਹਨੂੰ ਪੁੱਛੂੰਗੀ ਕਿਸੇ ਪਰਸਨੈਲਿਟੀ ਬਾਰੇ, ਜਿਵੇਂ ਭਗਤ ਸਿੰਘ ਸੀਗੇ, ਜੇ ਮੈਂ ਇਹਨੂੰ ਇਹਨੂੰ ਪੁੱਛੂੰ who is Bhagat Singh, ਇਹ ਉਹਨਾਂ ਬਾਰੇ ਆਪਾਂ ਨੂੰ ਐਕਸਪਲੇਨ ਵੀ ਕਰੂਗਾ।
ਉਹਦੇ ਬੇਸ 'ਤੇ ਚੀਜ਼ਾਂ ਸਿੱਖੀਆਂ, ਜਿਵੇਂ ਅਸੀਂ ਤਾੜੀ ਮਾਰ ਤੇ ਲਾਈਟ ਬੰਦ ਕਰ ਲਈ। ਜਦੋਂ ਅਸੀਂ ਇਹ ਕੰਮ ਕੀਤਾ ਤਾਂ ਸਾਨੂੰ ਜ਼ਿਕਰ ਆਇਆ ਕਿ ਰੋਬੋਟ ਵੀ ਬਣਾਇਆ ਜਾ ਸਕਦਾ। ਬੱਚਿਆਂ ਨੇ ਕਿਹਾ ਕਿ ਸਰ, ਆਪਾਂ ਰੋਬੋਟ ਵੀ ਬਣਾ ਸਕਦੇ ਹਾਂ। ਫਿਰ ਅਸੀਂ ਜਿਹੜੀ ਅਸੀਂ ਉਹਨਾਂ ਨੂੰ ਉਹ ਕੋਡਿੰਗ ਸਿਖਾਈ ਸੀ ਸੀ ਪਲੱਸ ਪਲੱਸ ਦੀ, ਫਿਰ ਉਹਨਾਂ ਨੇ ਪਾਈਥਨ ਦੀ, ਰਸਬੇਰੀ ਦੀ ਕੋਡਿੰਗ ਨਾਲ ਤਿੰਨ ਮਹੀਨੇ ਲਾ ਕੇ ਇਹ ਰੋਬੋਟ ਤਿਆਰ ਕੀਤਾ। ਇਸ ਰੋਬੋਟ 'ਤੇ ਸਾਡੀ ਕਰੀਬ ਕਰੀਬ ਜੋ ਬੱਚਿਆਂ ਦੀ ਲਾਗਤ ਆ, ਉਹ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਆਈ ਹੈ। ਅਤੇ ਉਹਨਾਂ ਨੇ ਫਿਊਚਰ ਦੇ ਵਿੱਚ, ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ, ਇਹ ਰੋਬੋਟ ਨੇ ਇੰਨਾ ਐਡਵਾਂਸ ਹੋ ਜਾਣਾ ਕਿ ਭਾਰਤ ਦਾ ਵਾਕਈ ਐਡਵਾਂਸ ਲੈਵਲ ਦਾ ਇਹ ਪਹਿਲਾ ਰੋਬੋਟ ਬਣ ਜੂ।